ਉਹ ਦੇਖੋ ਕਿੰਨਾ ਗੰਦ ਆ, ਉੱਤੋਂ ਦੀ ਮਾਰ ਕੇ ਦੇਖੋ। ਆਹ ਦੇਖੋ ਯਾਰ, ਹਮ। ਉਹ ਦੇਖੋ ਜੀ ਕਿੰਨਾ ਗੰਦ ਨਿਕਲਿਆ, ਉਹਦੀ ਗਾਰ ਹੀ ਨਿਕਲੀ ਹੈ। ਇਸ ਤਰ੍ਹਾਂ ਮਸ਼ੀਨ ਨੂੰ ਸਾਫ਼ ਕਰ ਸਕਦੇ ਹਾਂ ਪ੍ਰੈਸ਼ਰ ਮਾਰ ਕੇ ਪਾਣੀ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਅਸੀਂ ਇੱਕ ਨਵਾਂ ਤਜਰਬਾ ਦੱਸਾਂਗੇ washing machine ਸਾਫ਼ ਕਰਨ ਦਾ, ਤੇ ਉਹ ਵੀ ਇੱਦਾਂ ਸਾਫ਼ ਕਰਨੀ ਆ ਕਿ ਨਾ ਕੋਈ ਕੈਮੀਕਲ ਲਾ ਕੇ, ਕੁਛ ਨਹੀਂ, ਉਹ ਇੱਦਾਂ ਹੀ ਸਾਫ਼ ਕਰਨੀ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ ਤੁਹਾਨੂੰ ਦਿਖਾਉਂਦੇ ਆ washing machine ਕਿੱਦਾਂ ਸਾਫ਼ ਕੀਤੀ ਜਾਂਦੀ, ਕੋਈ ਕੈਮੀਕਲ ਲਾਏ ਤੋਂ ਬਿਨਾਂ ਵੀ ਸਾਫ਼ ਹੋ ਜਾਂਦੀ ਹੈ ਤੇ ਕਿੱਦਾਂ ਖੋਲ੍ਹਦੀ ਹੈ, ਸਾਰਾ ਦੱਸਾਂਗੇ। ਮਕੈਨਿਕ ਨਾ ਸੱਦ ਕੇ ਤੇ ਅਸੀਂ ਆਪ ਵੀ ਘਰ washing machine ਸਾਫ਼ ਕਰ ਸਕਦੇ ਹਾਂ। ਜਿੱਦਾਂ ਅੰਦਰ ਗਰਦ ਜਿਹੀ ਜੰਮ ਜਾਂਦੀ ਆ ਤੇ ਉਹ ਸਾਰੀ ਸਾਫ਼ ਕਰਨੀ ਦੱਸਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਦੱਸਦੇ ਹਾਂ washing machine ਕਿੱਦਾਂ ਸਾਫ਼ ਕੀਤੀ ਜਾਂਦੀ ਆ ਤੇ ਮਕੈਨਿਕ ਸੱਦੇ ਤੋਂ ਬਗੈਰ ਵੀ ਸਾਫ਼ ਹੋ ਜਾਂਦੀ ਆ। ਚਲੋ ਜੀ ਵੀਡੀਓ ਨਾਲ ਬਣੇ ਰਹੀਓ।
ਕਿੱਧਰ ਨਿਕਲਿਆ?
ਹੈਂ
ਆਹ ਗੰਦ ਕਿੱਧਰ ਨਿਕਲਿਆ?
ਹਾਂ, ਲੋ ਜੀ ਅਸੀਂ ਆਪਣੇ ਘਰ ਵਿੱਚ ਵੀ washing machine ਸਾਫ਼ ਕਰ ਸਕਦੇ ਹਾਂ। ਜਦੋਂ ਅਸੀਂ ਕੱਪੜੇ ਧੋਂਦੇ ਹਾਂ ਤੇ ਇਹ ਸਾਰਾ ਗੰਦ ਨਿਕਲਦਾ ਨਹੀਂ ਪਿਆ ਹੈ ਨਾ ਹੁਣ, ਹੈਂ। ਹਾਂ, ਇਹ ਦੇਖੋ, ਇਹ ਇੱਥੋਂ ਸਾਰਾ ਗੰਦ ਇੱਦਾਂ ਹੈ ਨਾ ਸਾਰਾ ਖੋਲ੍ਹ ਕੇ ਤੇ ਇਸ ਤਰ੍ਹਾਂ ਸਾਫ਼ ਕੀਤਾ ਆ। ਤੇ ਅਸੀਂ ਘਰ ਵਿੱਚ ਵੀ ਸਾਫ਼ ਕਰ ਸਕਦੇ ਹਾਂ ਮਸ਼ੀਨ। ਇਹ ਪਾਣੀ ਬਾਹਰ ਨਹੀਂ ਜਾਂਦਾ ਪਿਆ, ਹੁਣ ਰੁਕ ਗਿਆ, ਕਿਉਂਕਿ ਇਹ ਇਹਦਾ ਢੱਕਣ ਜਦੋਂ ਖੋਲ੍ਹਿਆ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਗੰਦ ਸੀਗਾ, ਕਿਉਂਕਿ ਡੇਢ ਦੋ ਸਾਲ ਹੋ ਗਏ ਸਾਫ਼ ਕੀਤੀ ਨੂੰ, ਤੇ ਪਹਿਲਾਂ ਵੀ ਅਸੀਂ ਸਾਫ਼ ਕੀਤੀ ਸੀ, ਡੇਢ ਦੋ ਸਾਲਾਂ ਬਾਅਦ ਸਾਫ਼ ਕਰਨ ਲੱਗੇ ਹਾਂ। ਤੇ ਇਹ ਤੁਸੀਂ ਘਰ ਵਿੱਚ ਵੀ ਇੱਦਾਂ ਮਸ਼ੀਨ ਨੂੰ ਸਾਫ਼ ਕਰ ਸਕਦੇ ਆ। ਦੇਖੋ ਕਿੰਨੀ ਗਰਕਣ ਨਿਕਲ ਰਹੀ ਹੈ, ਇੰਨੀ ਗੰਦੀ ਸਮੈਲ ਆ ਰਹੀ ਆ, ਮੁਸ਼ਕ ਆ ਰਿਹਾ ਬਹੁਤ ਜ਼ਿਆਦਾ। ਤੇ ਹੁਣ ਉੱਧਰ ਵੀ ਖੋਲ੍ਹ ਕੇ ਸਾਫ਼ ਕਰਨੀ ਆ। ਤੇ ਪਾਣੀ ਹੁਣ ਬਾਹਰ ਨਹੀਂ ਜਾ ਰਿਹਾ ਕਿ ਗੰਦ ਹੀ ਬਹੁਤ ਸੀਗਾ। ਜਿਸ ਵੇਲੇ ਫਰੈ ਪਾਣੀ ਮਾਰਿਆ ਮਸ਼ੀਨ 'ਚ ਤੇ ਪਾਣੀ ਹੁਣ ਉਹ ਜਿਹੜਾ ਜ਼ਿਆਦਾ ਗੰਦ ਸੀ ਉਹ ਜਮ੍ਹਾਂ ਹੋ ਗਿਆ ਵਿੱਚ। ਉੱਧਰ ਜਾ ਕੇ ਦਿਖਾਉਂਦੀ ਹਾਂ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਘਰ ਬੈਠੇ ਤੁਸੀਂ ਮਸ਼ੀਨ ਦੀ ਸਫਾਈ ਕਰ ਸਕਦੇ ਆ। ਤੇ ਦੇਖੋ ਜੀ ਕਿੰਨਾ ਗੰਦ ਵਾ, ਦੇਖੋ ਮਸ਼ੀਨ ਦੇ ਵਿੱਚ ਗੰਦ ਦੇਖੋ। ਤੇ ਤੇ ਸਫਾਈ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਚਲਾਇਓ ਤਾਂ ਮਾੜੀ ਜੀ। ਲਓ ਜੀ।
ਤੇ ਤੁਸੀਂ ਘਰ ਵਿੱਚ ਵੀ ਮਸ਼ੀਨ ਨੂੰ, washing machine ਕੱਪੜੇ ਧੋਣ ਵਾਲੀ ਇਸ ਤਰ੍ਹਾਂ ਸਾਫ਼ ਕਰ ਸਕਦੇ ਆ ਆਪ ਵੀ। ਇਹਦਾ ਦੇਖੋ ਚੱਕਰਾ ਵੀ ਖੋਲ੍ਹਿਆ, ਇੱਧਰੋਂ ਵੀ ਖੋਲ੍ਹਿਆ ਸਾਰਾ, ਤੇ ਫਿਰ ਜਾ ਕੇ ਇਹਨੂੰ। ਤੇ ਆਹ ਜਿਹੜਾ ਆ ਇਹਦਾ ਸਪਰਿੰਗ ਹੁੰਦਾ ਆ ਬਾਹਰ ਦੇ ਪਾਸੇ, ਉਹ ਵੀ ਦਿਖਾਉਂਦੇ ਆ। ਲਓ ਜੀ, ਇੱਧਰ ਵੀ ਦੇਖੋ ਗੰਦ ਨਿਕਲਿਆ, ਉਹ ਮੁਸ਼ਕ ਕਿੰਨਾ ਗੰਦਾ ਆਉਂਦਾ ਹੈ। ਓ ਹੋ ਹੋ, ਕਿੰਨਾ ਗੰਦਾ ਮਸ਼ੀਨ 'ਚ। ਲਓ ਜੀ, ਇਹ ਦੇਖੋ, ਇਸ ਤਰ੍ਹਾਂ ਮਸ਼ੀਨ ਦੇ ਵਿੱਚ ਤੁਸੀਂ ਘਰ ਬੈਠੇ ਮਸ਼ੀਨ ਨੂੰ ਸਾਫ਼ ਕਰ ਸਕਦੇ ਆ।
ਪਾਣੀ।
ਪਾਣੀ ਮਾਰਾ।
ਹੂੰ।
ਉਹ ਵੀ ਦੇਖੋ ਕਿੰਨਾ ਗੰਦ ਆ, ਉੱਤੋਂ ਦੀ ਮਾਰ ਕੇ ਦੇਖੋ ਇੱਥੇ। ਆਹ ਦੇਖੋ ਯਾਰ ਵਿੱਚ। ਉਹ ਦੇਖੋ ਜੀ ਕਿੰਨਾ ਗੰਦ ਨਿਕਲਿਆ, ਉਹਦੀ ਗਾਰ ਹੀ ਨਿਕਲੀ ਹੈ। ਇਸ ਤਰ੍ਹਾਂ ਮਸ਼ੀਨ ਨੂੰ ਸਾਫ਼ ਕਰ ਸਕਦੇ ਹਾਂ ਪ੍ਰੈਸ਼ਰ ਮਾਰ ਕੇ ਪਾਣੀ ਦਾ। ਉਹ ਦੇਖੋ ਕਿੰਨਾ ਉੱਥੇ ਚੱਕਦੀ ਵਿੱਚ। ਲਓ ਜੀ, ਇਸ ਤਰ੍ਹਾਂ ਦੇਖੋ ਮਸ਼ੀਨ ਜਾਮ ਹੋ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਮਸ਼ੀਨ ਸਾਫ਼ ਕਰ ਸਕਦੇ ਹੋ ਘਰ ਵਿੱਚ। ਇੱਥੇ ਬਹੁਤ ਹੀ ਗੰਦ ਜੰਮਿਆ ਪਿਆ ਸੀ, ਹੋ ਗਏ ਸਾਫ਼। ਕੋਈ ਤੇਜ਼ਾਬ ਦੀ ਨਹੀਂ ਲੋੜ, ਕੋਈ ਉਹ ਨਹੀਂ ਲੋੜ ਹੈਗੀ, ਸਿਰਫ ਪਾਣੀ ਮਾਰੋ, ਬਰੱਸ਼ ਮਾਰੋ ਇਹਦੇ ਵਿੱਚ ਕੱਪੜੇ ਧੋਣ ਵਾਲਾ ਤੇ ਸਾਫ਼ ਹੋ ਜਾਂਦੀ ਹੈ। ਦੇਖੋ ਹੁਣ ਸਾਫ਼ ਹੋ ਗਈ ਤੇ ਹਜੇ ਹੋਰ ਸਾਫ਼ ਕਰਾਂਗੇ। ਤੇ ਇੱਦਾਂ ਵੀਡੀਓ ਨੂੰ ਬਣੇ ਰਹੀਓ, ਫੁੱਲ ਵੀਡੀਓ ਬਲੌਗ ਨੂੰ ਵਾਚ ਕਰਿਓ ਤੇ ਤੁਹਾਨੂੰ ਚੰਗੀ ਤਰ੍ਹਾਂ ਸਫਾਈ ਕਰਕੇ ਦਿਖਾਉਂਦੇ ਆ। ਦੇਖ ਸਕਦੇ ਆ, ਦੇਖੋ ਇਹ ਚੱਕਰਾ ਆ ਮਸ਼ੀਨ ਦਾ ਜਿਹੜਾ ਘੁੰਮਦਾ ਆ, ਤੇ ਇਹ ਦੇਖੋ ਕਿੰਨਾ ਗੰਦਾ, ਤੇ ਇਹ ਵੀ ਸਫਾਈ ਕਰਕੇ ਤੁਹਾਨੂੰ ਦੱਸਾਂਗੇ ਸਾਫ਼ ਕਰਕੇ। ਦੇਖੋ ਇਦਾਂ ਦੀ ਅੰਦਰੋਂ ਹੋਈ ਪਈ ਸੀ, ਜਿੱਥੋਂ ਥੱਲਿਓਂ ਮਸ਼ੀਨ ਇਸ ਤਰ੍ਹਾਂ ਦੀ ਹੋਈ ਪਈ ਸੀ ਉਸ ਵੇਲੇ, ਤੇ ਹੁਣ ਗੰਦ ਬਹੁਤ ਜੰਮਿਆ ਹੋਇਆ ਸੀ, ਤੇ ਇਹਨੂੰ ਵੀ ਸਾਫ਼ ਕਰਕੇ ਦਿਖਾਵਾਂਗੇ। ਤੇ ਇਸ ਤਰ੍ਹਾਂ ਸਫਾਈ ਕਰ ਸਕਦੇ। ਦੇਖੋ ਕਿੰਨਾ ਗੰਦ ਨਿਕਲਦਾ ਪਿਆ ਹੈ ਹੁਣ ਇਹਦਾ। ਲਓ ਜੀ, ਹੁਣ ਇਸ ਤਰ੍ਹਾਂ ਦਾ ਸਫਾਈ ਕਰਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਹੁੰਦਾ ਹੈ। ਇਹ ਅਸੀਂ ਬਿਨਾਂ ਤੇਜ਼ਾਬ ਤੋਂ, ਬਿਨਾਂ ਕਿਸੇ ਮਟੀਰੀਅਲ ਲਗਾਉਣ ਤੋਂ ਇੱਦਾਂ ਸਾਫ਼ ਕਰ ਰਹੇ ਹਾਂ ਤੇ ਦੇਖਦੇ ਹਾਂ ਕਿੰਨਾ ਕੁ ਸਾਫ਼ ਹੁੰਦਾ ਹੈ। ਦੇਖੋ ਲਓ ਜੀ, ਦੇਖੋ ਜੀ ਕਿੰਨਾ ਗੰਦ ਆ ਇਹਦੇ ਵਿੱਚ। ਤੇ ਬਾਕੀ ਜਿਹੜਾ ਅੰਦਰਲਾ ਹੁੰਦਾ ਢੱਕਣ, ਉਹ ਵੀ ਇਸ ਤਰ੍ਹਾਂ ਇਹਦੇ ਵਿੱਚ ਖੋਲ੍ਹ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਢੱਕਣ ਵੀ ਖੋਲ੍ਹ ਸਕਦੇ ਇਹਦਾ। ਇਹ ਦੇਖੋ, ਇਹ ਵਾਲਾ ਘਰ ਬੈਠੇ ਦੇਖੋ, ਓ ਹੋ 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 ਹੋ, ਇੰਨਾ ਗੰਦ। ਲਓ ਜੀ, ਦੇਖੋ ਗੰਦ ਕਿੰਨਾ ਇੱਥੇ। ਪਾਣੀ ਸਾਰਾ ਪਾਣੀ ਇੱਥੇ ਰੁਕ ਗਿਆ ਸੀ ਤੇ ਇਹ ਸਪਰਿੰਗ ਹੁੰਦਾ ਇੱਥੇ ਪਾਇਆ ਹੋਇਆ, ਤੇ ਇਸ ਤਰ੍ਹਾਂ ਤੇ ਇਹ ਸਪਰਿੰਗ ਨੀਚੇ ਨਹੀਂ ਜਾ ਰਿਹਾ ਸੀ। ਆ ਦੇਖੋ, ਇਹਨੇ ਪਾਣੀ ਨੂੰ ਕਰਨਾ ਹੁੰਦਾ ਆ ਰੋਕਣਾ। ਔਰ ਤੇ ਲੋ ਜੀ, ਹੁਣ ਦੇਖੋ ਸਾਫ਼ ਕੀਤੀ ਆ।
ਤਾਰ ਬਣਾ ਲਈ।
ਨਹੀਂ, ਉਹ ਇਹਨੂੰ ਵਿੱਚ ਸਾਫ਼ ਕਰ ਲੈਣਾ।
ਮਿਸਤਰੀ ਲੈ ਜਾਣਾ ਤੁਹਾਡੇ ਕੋਲ।
ਵਾਹ, ਜਿਹਨੇ ਦੇਖ ਲਿਆ ਉਹਨੇ ਕਹਿਣਾ ਸਾਡਾ ਕੰਮ ਖਰਾਬ ਕਰਦਾ ਆ। ਤੇ ਇਹ ਨਵਾਂ ਐਕਸਪੀਰੀਅੰਸ ਸੀ ਕਿ ਸਾਡੀ ਮਸ਼ੀਨ 'ਚ ਪਾਣੀ ਨਹੀਂ ਰੁਕ ਰਿਹਾ ਸੀ। ਉੱਤੇ ਉਹ ਮਤਲਬ ਕਿ ਪਾਣੀ ਕੱਢਣ ਵਾਲਾ ਜਿਹੜਾ ਆ ਉਹ ਵੀ ਬੰਦ ਕੀਤਾ ਸੀ, ਫਿਰ ਵੀ ਪਾਣੀ ਨਹੀਂ ਰੁਕ ਰਿਹਾ ਸੀ। ਤੇ ਇਹਦੇ ਵਿੱਚ ਫਸ ਜਾਂਦਾ ਆ ਸਾਰਾ, ਸਪਰਿੰਗ ਹੁੰਦਾ ਆ, ਹੈ ਨਾ।
ਹੂੰ ਉਹ ਉਹ ਫਾਇਦਾ ਆ। ਲੋਕ ਹੁੰਦੇ ਇੱਥੇ ਲੱਗੇ ਏਦਾਂ। ਆਹਾ, ਇਹ ਲੋਕ ਕੱਢ ਲਈਦੇ ਆ। ਹਾਂ ਹਾਂ
ਲੋ ਜੀ, ਲੋ ਜੀ, ਹੁਣ ਦੇਖੋ ਪਾਣੀ ਨਿਕਲ ਗਿਆ। ਦੇਖੋ
ਆ ਇਹਦੇ ਚ ਸਪਰੇਅ ਹੁੰਦਾ ਉਹਦੇ।
ਇਹਦੇ ਵਿੱਚ ਸੀ ਗੰਦ ਅੜਿਆ ਆ, ਇਹਦੇ ਵਿੱਚ ਬਹੁਤ ਗੰਦ ਸੀਗਾ। ਇਹ ਦੇਖੋ, ਇੱਦਾਂ ਦੇ ਕੱਪੜੇ, ਇੱਦਾਂ ਦੇ ਗੰਦ ਸੀਗਾ। ਇਹ ਦੇਖੋ, ਆਹ ਨਿਕਲ ਗਿਆ ਵਿੱਚੋਂ, ਆਹ ਇੱਦਾਂ ਦਾ ਗੰਦ ਨਿਕਲ ਗਿਆ ਆ।
ਲਿਆ ਕੱਪੜਾ,
ਆਹ ਸਪਰਿੰਗ ਦੇ ਵਿੱਚ ਕੱਪੜਾ ਕੀ ਹੁਣ ਕਰਨਾ, ਆਹ ਇੱਦਾਂ ਕਰ ਲਓ ਨਾ।
ਇਹਨੂੰ ਮਾਰਾਂ ਦੇ ਗੰਦਾ।
ਆਹ ਕੱਪੜਾ ਹੁਣ ਕਿਹੜਾ ਮਾਰਨਾ। ਤੇ ਇੱਦਾਂ ਜੇ ਮਸ਼ੀਨ ਪਾਣੀ ਨਾ ਰੋਕੇ ਜੀ, ਇੱਦਾਂ ਜੇ ਤੁਹਾਡੀ ਮਸ਼ੀਨ ਪਾਣੀ ਨਾ ਰੋਕੇ, ਸਪਰਿੰਗ ਹੁੰਦਾ ਇਹਨੂੰ, ਇਹ ਸਪਰਿੰਗ ਦੇ ਵਿੱਚ ਗੰਦ ਬਹੁਤ ਸੀਗਾ।
ਉਦੋਂ ਤਾਰ ਕੱਢਤੀ ਆ।
ਤੇ ਫਿਰ ਇਹਦੇ ਵਿੱਚੋਂ ਇੱਦਾਂ ਦਾ ਗੰਦ ਆ ਦੇਖੋ ਕੱਢਿਆ ਆ ਵਾਲਾ। ਇੱਦਾਂ ਦੇਖੋ, ਇਹ ਸੀ ਗੰਦ ਅੜਿਆ ਮਸ਼ੀਨ 'ਚ ਤੇ ਪਾਣੀ ਨਾ ਤਾਂ ਨਹੀਂ ਰੁਕ ਰਿਹਾ। ਅਸੀਂ ਕਿਹਾ ਬੈਲਟ ਖਰਾਬ ਆ, ਬੈਲਟ ਸਹੀ ਆ। ਤੇ ਇੱਦਾਂ ਦਾ ਕਚਰਾ ਵੜਨ ਕਰਕੇ ਮਸ਼ੀਨ ਦੇ ਵਿੱਚ।
ਅਰੇ ਏਦਾਂ ਲੱਗ ਜਾਣਾ ਇਹ।
ਹੂੰ
ਰੁਕਿਆ ਪਾਣੀ, ਇਹਨੂੰ ਏਦਾਂ ਕੱਸ ਦੋ।
ਹੂੰ ਰੁਕ ਗਏ। ਦੇਖੋ, ਇੱਦਾਂ ਰੁਕ ਜਾਂਦਾ ਪਾਣੀ। ਸਪਰਿੰਗ 'ਚੋਂ ਗੰਦ ਨਿਕਲਿਆ, ਉਹਦੇ ਕਰਕੇ ਪਾਣੀ ਨਹੀਂ ਰੁਕਦਾ ਪਿਆ ਸੀ।
ਆ
ਲਓ ਜੀ, ਇਹ ਦੇਖੋ, ਇੱਥੋਂ ਢੱਕਣ ਖੋਲ੍ਹ ਕੇ, ਕਿਉਂਕਿ ਗੰਦ ਬਿਲਕੁਲ ਜਮ੍ਹਾਂ ਹੋ ਗਿਆ ਆ ਮਸ਼ੀਨ ਦੇ ਵਿੱਚ ਤੇ ਪਾਣੀ ਬਾਹਰ ਨਹੀਂ ਜਾ ਰਿਹਾ। ਲਓ ਜੀ, ਇਹ ਦੇਖੋ, ਲਓ ਜੀ, ਲਓ ਜੀ, ਦੇਖੋ ਇੱਦਾਂ ਪਾਣੀ ਬਾਹਰ ਚੱਲ ਗਿਆ, ਇੱਥੇ ਸਾਰਾ ਗੰਦ ਜਮ੍ਹਾਂ ਹੋ ਗਿਆ ਸੀ। ਹੁਣ ਤੁਹਾਨੂੰ ਅੰਦਰੋਂ ਮਸ਼ੀਨ 'ਚੋਂ ਵੀ ਦਿਖਾਉਂਦੇ ਆ। ਤੁਸੀਂ ਇੱਦਾਂ ਘਰ ਬੈਠੇ ਮਸ਼ੀਨ ਨੂੰ ਸਾਫ਼ ਕਰ ਸਕਦੇ ਆ। ਪ੍ਰੈਸ਼ਰ ਮਾਰ ਕੇ ਦੇਖੋ ਪਾਣੀ ਦਾ।
ਹੂੰ।
ਇਹ ਰੁੜ ਜਾਂਦਾ ਕਰ ਦੇਣਾ ਆ, ਬੈਲਟ ਪਾ ਦੇਣੀ ਆ। ਤੇ ਤੁਸੀਂ ਇਹ ਛੋਟੇ ਮੋਟੇ ਕੰਮ ਆਪ ਵੀ ਕਰ ਸਕਦੇ ਹੋ, ਕਿਉਂਕਿ ਮਕੈਨਿਕ ਨੇ ਕਿੰਨੇ ਪੈਸੇ ਲੈ ਜਾਣਾ ਸੀ ਮਕੈਨਿਕ ਨੇ?
ਪੰਦਰਾਂ ਸੌ ਰੁਪਏ ਲੈ ਜਾਂਦੇ।
ਇੰਨਾ ਕੰਮ ਆਉਂਦਾ।
ਹੂੰ।
ਅਸੀਂ ਕਹਿਣਾ ਮਸ਼ੀਨ ਖਰਾਬ ਆ, ਉਹਨਾਂ ਕਹਿਣਾ ਮਸ਼ੀਨ ਖਰਾਬ ਆ, ਉਹ ਆ ਨਾ।
ਉਹਨਾਂ ਨੇ ਉੱਥੇ ਲੈ ਜਾਣੀ ਮਸ਼ੀਨ।
ਹੂੰ।
ਕਰਨਾ ਆਹੀ ਕੁਛ ਹੁੰਦਾ, ਹੋਰ ਕੁਛ ਨਹੀਂ ਹੁੰਦਾ ਇਹਦਾ।
ਬਿਲਕੁਲ। ਤੇ ਤੁਸੀਂ ਘਰ ਵਿੱਚ ਖੋਲ੍ਹ ਕੇ ਮਸ਼ੀਨ ਨੂੰ ਇਸ ਤਰ੍ਹਾਂ ਸਹੀ ਕਰ ਸਕਦੇ ਆ। ਤੇ ਇਹਦੇ ਵਿੱਚ ਉਹ ਫਸ ਜਾਂਦਾ ਸਪਰਿੰਗ 'ਚ ਨਾ ਗੰਦ।
ਹੂੰ।
ਹੂੰ। ਮਸ਼ੀਨ ਦੇ ਵਿੱਚ ਇਦਾਂ ਦਾ ਗੰਦ ਨਿਕਲਿਆ, ਦੇਖੋ ਕਿੰਨੀ ਗਰਕਣ ਨਿਕਲੀ ਆ। ਜਿਸ ਵੇਲੇ ਅਸੀਂ ਮਸ਼ੀਨ ਨਹੀਂ ਸਾਫ਼ ਕਰਦੇ, ਫਿਰ ਜਾਮ ਵੀ ਹੁੰਦੀ ਆ। ਤੇ ਫਿਰ ਇਸ ਤਰ੍ਹਾਂ ਦੇਖੋ, ਇਹ ਮਸ਼ੀਨ ਦੇ ਵਿੱਚੋਂ ਗਰਕਣ ਨਿਕਲ ਗਈ ਆ। ਤੇ ਪਹਿਲਾਂ ਲਓ ਜੀ।